ਤਾਂ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਰੂੜਿਆਂ ਵਾਲੀ ਵਿੱਚ ਮੇਨ ਰੋਡ ਤੇ ਧਰਨਾ ਲਾਇਆ ਗਿਆ। ਦੱਸਿਆ ਜਾ ਰਿਹਾ ਕਰੀਬ ਡੇਢ ਮਹੀਨੇ ਪਹਿਲਾਂ 29 ਮਈ 2024 ਨੂੰ ਇੱਕ ਨੌਜਵਾਨ ਮੁੰਡੇ ਹਰਪ੍ਰੀਤ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਹੋਇਆ ਸੀ, ਜਿਸ ਸੰਬੰਧ ਵਿੱਚ ਅੱਜ ਪਿੰਡ ਵਾਲਿਆਂ ਤੇ ਪਰਿਵਾਰ ਵਾਲਿਆਂ ਨੇ ਮਿਲ ਕੇ ਅਬੋਹਰ ਰੋਡ ਮੇਨ ਰਸਤਾ ਬੰਦ ਕਰਕੇ ਧਰਨਾ ਲਾਇਆ। ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਸਰਕਾਰ ਅੱਗੇ ਲਗਾਤਾਰ ਜੋ ਹੈ ਗੁਹਾਰ ਲਗਾਈ ਜਾ ਰਹੀ ਹੈ।
ਅਸੀਂ ਤਾਂ ਇਹ ਕਹਿੰਨੇ ਵੀ ਜਿਹੜਾ ਭੋਲਾ ਉਹ ਫੜਨਾ ਚਾਹੀਦਾ, ਨਹੀਂ ਅਸੀਂ ਆਪਦੇ ਆਪ ਨੂੰ ਅੱਗ ਲਾ ਲਾਂਗੇ। ਜਿੰਨਾ ਓਨਾ ਚਿਰ ਨਾ ਅਸੀਂ ਧਰਨਾ ਚੱਕਣਾ, ਜਿੰਨਾ ਚਿਰ ਇਹਨਾਂ ਦੀ ਸੁਣਵਾਈ ਨਹੀਂ ਆਉਂਦੀ। ਹਾਂ, ਓਨਾ ਚਿਰ ਅਸੀਂ ਨਹੀਂ ਧਰਨਾ ਚੱਕਣਾ ਜਿੰਨਾ ਚਿਰ ਭੋਲਾ ਸਾਡੇ ਅੱਖੀਂ ਵਿਖਾ ਦੇਣ ਵੀ ਆਹ ਅਸੀਂ ਫੜ ਕੇ ਲੈ ਕੇ ਚੱਲੇ ਆ, ਓਨਾ ਚਿਰ ਅਸੀਂ ਨਹੀਂ ਚੱਕਣਾ, ਉੱਠਣਾ ਧਰਨੇ ਤੋਂ। ਇੱਥੇ ਹੀ ਰਹਿਣਾ ਭਾਵੇਂ ਅਸੀਂ ਦਿਨ ਹੋਵੇ ਰਾਤ ਹੋਵੇ। ਹਾਂ, ਦਿਨ ਹੋਵੇ ਰਾਤ ਹੋਵੇ, ਅਸੀਂ ਇੱਥੇ ਹੀ ਸੁੱਕਣਾ। ਤੇ ਜਿੰਨਾ ਚਿਰ ਭੋਲੇ ਨੂੰ ਫੜ ਕੇ ਨਹੀਂ ਨਾ ਲੈ ਜਾਂਦੇ, ਓਨਾ ਚਿਰ ਸਾਨੂੰ ਸਬੂਤ ਨਹੀਂ ਆਉਂਦਾ। ਨਾਲੇ ਸਾਨੂੰ ਸਬੂਤ ਦੇਣ ਵੀ ਕਿਹਦੇ ਪਿੱਛੇ ਮਾਰਿਆ।
ਜਦੋਂ ਸਬੂਤ ਹੀ ਨਹੀਂ ਦਿੰਦੇ,
ਜਦੋਂ ਸਾਨੂੰ ਸਬੂਤ ਨਹੀਂ ਦਿੰਦੇ, ਸਾਨੂੰ ਕੋਈ ਮਿਲਦਾ ਨਹੀਂ, ਸੁਰਾਖ ਨਹੀਂ ਮਿਲਦਾ ਵੀ ਸਾਡਾ ਮੁੰਡਾ ਕਾਹਦੇ ਪਿੱਛੇ ਮਾਰਿਆ। ਨਾ ਸਾਡੀ ਲੜਾਈ ਸੀ ਤੇ ਨਾ ਕਿਸੇ ਨਾਲ ਸਾਡੀ ਦੁਸ਼ਮਣੀ ਸੀਗੀ।
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਸਾਡਾ ਮੁੰਡਾ ਮਾਰਿਆ ਗਿਆ ਨਾ, ਇਸੇ ਤਰ੍ਹਾਂ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਠੀਕ ਆ, ਹਲੇ ਪੰਜ ਹੋਰ ਆਂਦੇ ਆ, ਸਾਨੂੰ ਉਹਦਾ ਨਿਚੋੜ ਦੇਣਾ ਚਾਹੀਦਾ ਵੀ ਕਿਹੜੇ ਪੰਜ ਹੋਰ ਲੈਣੇ ਆ ਇਹਨਾਂ ਨੇ। ਪੰਜ ਦੋਸ਼ੀ ਹੋਰ ਆਂਦੇ ਆ। ਇਹਨਾਂ ਨੂੰ ਮੂੰਹ ਪੈ ਗਿਆ। ਇਹ ਸਾਡੇ ਪਿੰਡ ਚੋਂ ਬਾਹਰ ਦੋਨੇ ਘਰ ਕੱਢਣੇ ਚਾਹੀਦੇ ਆ, ਇਹ ਇੱਥੇ ਰਹਿਣੇ ਨਹੀਂ ਚਾਹੀਦੇ। ਸਾਡੇ ਮੇਰੇ ਜੇਠ ਦੇ ਮੁੰਡੇ ਨੂੰ ਪਾਰਾ ਦੇਤਾ ਸੀ ਇਹਨਾਂ ਬੰਦਿਆਂ ਨੇ। ਮੇਰੇ ਜੇਠ ਦਾ ਮੁੰਡਾ ਮਾਰਿਆ ਇਹਨਾਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ। ਆ ਦੂਜਾ ਤੀਜਾ ਹੇਲਾ ਇਹਨਾਂ ਨੇ ਕੀਤਾ। ਇੱਥੋਂ ਕੱਢਣੇ ਚਾਹੀਦੇ ਇਹ। ਮੈਂ ਬੱਦਰ ਦਾ ਬੰਦਾ ਮਾਰਿਆ ਇਹਨਾਂ ਨੇ ਇੱਕ, ਸਾਡੇ ਪਿੰਡ ਦਾ ਆਹ ਮੁੰਡਾ ਮਾਰਿਆ, ਮੇਰੇ ਜੇਠ ਦਾ ਮੁੰਡਾ ਮਾਰਿਆ, ਤਿੰਨ ਕਤਲ ਕੀਤੇ ਇਹਨਾਂ ਨੇ। ਇਹਨਾਂ ਨੂੰ ਤਾਂ ਮੂੰਹ ਪੈ ਗਿਆ। ਹਲੇ ਪੰਜ ਹੋਰ ਆਂਦੇ ਆ, ਉਹ ਸਾਨੂੰ ਸਬੂਤ ਦੇਣ ਵੀ ਕਿਹੜੇ ਲੈਣੇ ਇਹਨਾਂ ਨੇ।
ਉਹਨਾਂ ਨੂੰ ਤਿੰਨਾਂ ਨੇ ਸਾਡਾ ਮੁੰਡਾ ਮਾਰਿਆ, ਜਿਵੇਂ ਸਾਡਾ ਮਾਰਿਆ ਇਹਨਾਂ ਦੇ ਫੜਨੇ ਚਾਹੀਦੇ ਆ। ਜੇ ਨਾ ਸਾਡੀ ਸਰਕਾਰ ਨੇ ਗੱਲ ਸੁਣੀ, ਅਸੀਂ ਗਰੀਬ ਆਦਮੀ, ਇਹਨਾਂ ਨੇ ਪੈਸਾ ਦਿੱਤਾ, ਸਾਡੇ ਕੋਲੇ ਕੁਛ ਨਹੀਂ। ਇਹਨਾਂ ਨੇ ਪੈਸੇ ਨਾਲ ਆਪਦੇ ਬੱਚੇ ਬਚਾਈ ਜਾਂਦੇ। ਅਸੀਂ ਤਾਂ ਆਥਣ ਦੀ ਦਿਹਾੜੀ ਕਰਕੇ ਰੋਟੀ ਖਾਂਦੇ, ਸਾਡੇ ਪੱਲੇ ਕੱਖ ਨਹੀਂ। ਇਹਨਾਂ ਕੋਲੇ ਰੁਪਈਏ ਦਾ ਪਿਓ ਮੁੰਡੇ ਦਾ ਗਿਆ ਸੀ ਬਾਹਰ, ਉਹ ਪੈਸੇ ਲਾ ਲਾ ਕੇ ਆਪਦੇ ਬੱਚੇ ਨੂੰ ਬਚਾਈ ਜਾਂਦਾ। ਸਾਡਾ ਵੀ ਪੁੱਤ ਨਹੀਂ ਸੀ, 20 ਸਾਲਾਂ ਦਾ ਬੱਚਾ ਜਿਹੜਾ ਸਾਡਾ ਅਸੀਂ ਤੋਰ ਕੇ ਬੈਠੇ ਆ। ਆਥਣ ਨੂੰ ਰੋਂਦੇ ਆ ਦੋਨੇ ਜੀ, ਇਹਨਾਂ ਤੇ ਕੋਈ ਵਾਲੀ ਵਾਰਸ ਨਹੀਂਗਾ। ਜੇ ਇਹਨਾਂ ਦਾ ਕੋਈ ਅੱਜ ਸਰਕਾਰ ਨੇ ਗੱਲ ਨਾ ਸੁਣੀ ਤਾਂ ਸਾਡੀ ਸਰਕਾਰ ਕੁੱਤੀ ਆ। ਅਸੀਂ ਸਰਕਾਰ ਕੁੱਤੀ ਆ, ਥਾਣਾ ਵੀ ਕੁੱਤਾ ਨਹੀਂ, ਅਸੀਂ ਥਾਣੇ ਨੂੰ ਅੱਗ ਲਾ ਕੇ ਸਾੜ ਦਿਆਂਗੇ। ਅੱਗ ਲਾਵਾਂਗੇ, ਅੱਗ ਜਿੰਨੇ ਜੋਗਰੇ ਹੋਏ, ਜਿੰਨੀ ਸਾਡੀ ਪਹੁੰਚ ਹੋਈ ਅਸੀਂ ਓਨੀ ਕਰਾਂਗੇ, ਜੇ ਸਾਡੀ ਗੱਲ ਨਾ ਸੁਣੀ ਤਾਂ ਇਹਨਾਂ ਨੇ। ਇਹ ਸੁਣ ਲਓ ਗੱਲ ਇੱਕ ਵਾਰੀ, ਸਰਕਾਰ ਦੇ ਗੰਦੇ ਬੰਦੇ ਛੱਡਿਆ ਜਿਹੜੇ ਨਾਲੇ ਤਨਖਾਹਾਂ ਲੈਂਦੇ ਆ, ਨਾਲੇ ਉੱਤੋਂ ਗਰੀਬਾਂ ਤੇ ਖਾਂਦੇ, ਜਿਨ੍ਹਾਂ ਤੇ ਮਾੜੇ ਦਿਨ ਆ ਜਾਂਦੇ ਆ। ਗਰੀਬਾਂ ਤੋਂ ਕਿਉਂ ਖਾਂਦੇ ਇਹ? ਇਹ ਪਹਿਲਾਂ ਪੂਰੀ ਆਪਦੀ ਸੁਣਾਈ।
ਕਰਨ ਸੁਣਾਈ ਕਿਉਂ ਨਹੀਂ ਕਰਦੇਗੇ? ਸਾਡੀ ਜਿੰਨਾ ਚਿਰ ਸੁਣਾਈ ਨਹੀਂ ਕਰਦੇ, ਅਸੀਂ ਓਨਾ ਚਿਰ ਧਰਨਾ ਨਹੀਂ ਚੱਕਣਾ।
ਇਹ ਜੀ ਆ ਮੇਰਾ ਹਰਪ੍ਰੀਤ ਸਿੰਘ ਮੇਰਾ ਭਤੀਜਾ ਸੀਗਾ ਜੀ। ਇਹਦਾ 29 ਮਈ ਨੂੰ ਜੀ ਸ਼ਾਮ ਨੂੰ 7:30 ਵਜੇ ਕਤਲ ਹੋ ਗਿਆ ਸੀ ਸਾਡੀ ਦੁਕਾਨ ਦੇ ਉੱਤੇ, ਮੇਰੇ ਭਰਾ ਦੀ ਦੁਕਾਨ ਦੇ ਉੱਤੇ ਜੀ। ਆਂਡਾ ਖਾਣ ਆਇਆ ਸੀਗਾ ਜੀ। ਇਹ ਤਿੰਨ ਸਾਡੇ ਪਿੰਡ ਦੇ ਹੀ ਸੀਗੇ ਜੀ ਮੁੰਡੇ। ਉਹਨਾਂ ਨੇ ਨਾ ਉਹਨੂੰ ਗਾਲ ਕੱਢੀ ਨਾ ਮੰਦਾ ਬੋਲਿਆ। ਇੱਕ ਕੋਲੇ ਟੋਕਾ ਸੀਗਾ ਜੀ, ਇੱਕ ਕੋਲੇ ਗਲਾਰੀ ਸੀਗੀ ਜੀ ਤੇ ਇੱਕ ਉਹਦਾ ਚਾਚਾ ਸੀਗਾ। ਤਿੰਨ ਜਣੇ ਸੀਗੇ ਜੀ। ਉਹਨਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਤੇ ਉਹਦੀ ਧੌਣ ਵੱਢਤੀ ਜੀ। ਪਹਿਲਾਂ ਬਾਹਾਂ ਵੱਢੀਆਂ, ਫਿਰ ਧੌਣ ਵੱਢੀ ਜੀ।
ਕੀ ਕੋਈ ਰੰਜਿਸ਼ ਸੀ ਕੋਈ?
ਰੰਜਿਸ਼ ਦਾ ਕੋਈ ਪਤਾ ਨਹੀਂ ਲੱਗਿਆ ਜੀ। ਮੁੰਡਾ ਬਹੁਤ ਸਿਆਣਾ ਮੁੰਡਾ ਸੀ, ਕੰਮਕਾਰ ਵਾਲਾ ਮੁੰਡਾ ਸੀ, ਇਕੱਲਾ ਇਕੱਲਾ ਮੁੰਡਾ ਸੀਗਾ ਜੀ।
ਤੇ ਕੀ ਗੱਲ ਹੋ ਗਈ ਕਿ ਇੰਨਾ ਲੰਮਾ ਸਮਾਂ ਇਨਸਾਫ ਨਹੀਂ?
ਇਹ ਜੀ ਸਾਨੂੰ ਇਨਸਾਫ ਨਹੀਂ ਮਿਲਿਆ ਜੀ। ਜਿਹੜੇ ਦੋ ਮੁੰਡੇ ਸੀਗੇ ਜੀ ਜਿਨ੍ਹਾਂ ਕੋਲੇ ਹਥਿਆਰ ਸੀਗੇ ਜੀ, ਉਹ ਗ੍ਰਿਫਤਾਰ ਕਰ ਲਏ। ਜਿਹੜਾ ਮਰਵਾਉਣ ਵਿੱਚ ਸੀ, ਲਲਕਾਰਾ ਮਾਰ ਕੇ ਮਰਵਾ ਜੀ ਮੁੰਡਾ ਹਜੇ ਪੁਲਿਸ ਨੇ ਫੜ ਕੇ ਛੱਡਤਾ ਜੀ ਤੇ ਪਤਾ ਨਹੀਂ ਕਿਉਂ ਛੱਡਿਆ ਜੀ ਪੁਲਿਸ ਨੇ, ਉਹ ਪੁਲਿਸ ਨੂੰ ਪਤਾ ਜੀ।
ਇਹ 29 ਮਈ ਨੂੰ ਸਾਡੇ ਭਰਾ ਦਾ ਕਤਲ ਹੋ ਗਿਆ ਸੀਗਾ ਜੀ ਅੱਡੇ ਤੇ, ਸ਼ਰੇਆਮ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਜੀ। ਉਹਨਾਂ ਨੂੰ ਫੜ ਕੇ ਤਿੰਨ ਕਾਤਲ ਸੀਗੇ ਜੀ, ਦੋ ਤਾਂ ਫੜ ਲਏ, ਇੱਕ ਨੂੰ ਫੜ ਕੇ ਛੱਡਤਾ ਜੀ। ਉਹਦੇ ਸਬੰਧ ਵਿੱਚ ਅਸੀਂ ਇਕੱਠੇ ਹੋਏ ਆ ਵੀ ਸਾਡੇ ਭਰਾ ਨੂੰ ਇਨਸਾਫ ਦਿੱਤਾ ਜਾਵੇ ਜੀ। ਕਤਲ ਬਹੁਤ ਬੇਰਹਿਮੀ ਨਾਲ ਕੀਤਾ, ਜਮਾਂ ਸ਼ਰੇਆਮ ਕਤਲ ਕੀਤਾ ਜੀ। ਪੁਲਿਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ।
ਨਹੀਂ, ਕੀ ਕਾਰਨ ਕਿ ਉਹਨੂੰ ਫੜ ਕੇ ਕਿਉਂ ਛੱਡਿਆ ਗਿਆ?
ਇਹਦਾ ਪੁਲਿਸ ਨੂੰ ਨਹੀਂ ਪਤਾ ਜੀ ਕਿਉਂ ਛੱਡਿਆ ਉਹਨੂੰ ਜੀ। ਪਹਿਲਾਂ ਫੜ ਲਿਆ ਸੀ, FIR ਵੀ ਉੱਤੇ ਹੋਈ ਵੀ ਆ, ਬਾਅਦ ਚ ਉਹਨੂੰ ਛੱਡਤਾ ਥੋੜੇ ਟਾਈਮ ਬਾਅਦ ਹੀ।
ਨਾਮ ਵਿੱਚ ਦਰਜ ਹੈ ਪਰਚੇ ਦੇ?
ਪਰਚੇ ਦੇ ਵਿੱਚ ਨਾਮ ਦਰਜ ਹੈ ਜੀ।
ਇੱਥੇ ਜੀ ਮੁਕੱਦਮਾ ਨੰਬਰ 100 ਦਰਜ ਹੋਇਆ ਆਪਣੇ 302 IPC ਦਾ। ਇਹ 'ਚ ਤਿੰਨ ਦੋਸ਼ੀ ਹੈ।
ਹੂੰ
ਇਹਨਾਂ ਚੋਂ ਦੋ ਦੀ ਅਰੈਸਟ ਅਸੀਂ ਕਰ ਲਈ ਸੀ ਮੌਕੇ ਤੇ ਹੀ।
ਹੂੰ
ਤੀਜੇ ਦੀ ਹਜੇ ਗ੍ਰਿਫਤਾਰੀ ਬਾਕੀ ਹੈ। ਉਹਦੀ ਸੰਬੰਧ 'ਚ ਤਫਤੀਸ਼ ਜਾਰੀ ਸੀ।
ਹੂੰ ਹੂੰ।
ਹੁਣ ਇਹਨਾਂ ਨੂੰ ਕਹਿਤਾ ਸੀ ਵੀ ਵਿਸ਼ਵਾਸ ਦਵਾਇਆ ਵੀ ਸ਼ੁੱਕਰਵਾਰ ਤੱਕ ਤੁਹਾਡਾ ਬੰਦਾ ਅਰੈਸਟ ਕਰ ਲਾਂਗੇ।
ਸਰ, ਕਿ ਦੋਸ਼ ਲਾ ਰਹੇ ਨੇ, ਕਹਿੰਦੇ ਆ ਕਿ ਵੀ ਕਾਰਵਾਈ ਨਾ ਕੀਤੀ ਨਹੀਂ ਗਈ ਆ ਕਿ ਉਸ ਨੂੰ ਛੱਡ ਦਿੱਤਾ ਗਿਆ, ਕਿ ਪਰਚੇ ਦੇ ਵਿੱਚ ਵੀ ਨਾਮ ਹੈਗਾ ਤੀਜੇ ਦਾ ਜਿਹੜਾ ਚਾਚਾ ਸੀ।
ਉਹ ਜੀ ਉਹਨੇ ਦਰਖਾਸਤਾਂ ਦਿੱਤੀਆਂ ਸੀ ਵੀ ਮੈਂ ਬੇਗੁਨਾਹ ਵੀ ਐਡੇ ਵੱਡੇ ਜੁਰਮ 'ਚ ਮੈਨੂੰ ਨਾਮ ਸੌ।
ਹਾਂਜੀ।
ਉਹਦੇ ਸੰਬੰਧ 'ਚ ਉਹਦੀ ਤਫਤੀਸ਼ ਚੱਲ ਰਹੀ ਸੀ।
ਕੋਈ ਤਹਿਕੀਕਤ ਕੀਤੀ ਹੋਣੀ ਹੈ ਜੀ, ਕੀ ਲੱਗਦਾ ਜੀ ਹੁਣ?
ਹਾਂਜੀ, ਚੱਲ ਰਹੀ ਹੈ ਜੀ, ਚੱਲ ਰਹੀ ਹੈ। ਬਸ ਦੇ ਦਿੰਦੇ ਇੱਕ ਅੱਧੇ ਦਿਨ ਚ ਰਿਜ਼ਲਟ।
ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਧਰਨੇ ਵਾਲਿਆਂ ਨਾਲ?
ਹਾਂਜੀ,
ਧਰਨੇ ਵਾਲਿਆਂ ਨਾਲ ਕੀ ਗੱਲਬਾਤ ਹੋਈ ਹੈ ਜੀ ਹੁਣ?
ਕਰਨ ਵਾਲੇ ਨੂੰ ਹੁਣੇ ਪਹਿਲਾਂ ਮੈਂ ਵਿਸ਼ਵਾਸ ਦਵਾਇਆ ਵੀ ਸ਼ੁੱਕਰਵਾਰ ਤੱਕ ਸਾਨੂੰ ਦਿਓ ਸਮਾਂ ਜੀ।